ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਵੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੂੰ ਚੋ ਸੱਜਣ ਮੈਂਡਿਆੜੀ ਸੇ ਸੁਤਾਰ। ਨੈਣ ਮਹਿ ਜੇ ਤਰਸਦੇ ਕਦ ਪਸੀ ਦੀਦਾਰ। ਜੀ ਨੈਣ ਮਹਿ ਜੇ ਤਰਸਦੇ ਕਦ ਪਸੀ ਦੀਦਾਰ। ਪਰਮ ਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ ਆਓ। ਬੜੇ ਭਾਗਾਂ ਵਾਲੇ ਹੋ, ਸਤਿਗੁਰਾਂ ਦੇ ਪਾਵਨ ਚਰਨਾਂ 'ਚ ਹਾਜ਼ਰੀਆਂ ਲਵਾ ਰਹੇ ਹੋ। ਸੋ ਆਓ ਹੁਣ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਦੀ ਚੱਲ ਰਹੀ ਲੜੀਵਾਰ ਗੁਰਬਾਣੀ ਦੀ ਕਥਾ ਨੂੰ ਸਰਵਣ ਕਰੀਏ। ਸਤਿਗੁਰਾਂ ਦੀ ਬਖਸ਼ੀ ਫਤਿਹ ਬੁਲਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਜੀ ਦਾ ਕੱਲ੍ਹ ਆਪਾਂ ਵਚਨ ਪੜ੍ਹਿਆ ਸੀ, ਬਾਬਾ ਹੋਰ ਸੋਣਾ ਖੁਸ਼ੀ ਖੁਆਰ, ਜਿਤ ਸੁੱਤੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਆਓ ਅੱਜ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 17 ਤੇ ਸੁਭਾਇਮਾਨ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਵਚਨ ਪੜ੍ਹਨਾ ਹੈ। ਸਿਰੀਰਾਗ ਮਹੱਲਾ ਪਹਿਲਾ। ਕੁੰਗੋ ਕੀ ਕਾਇਆ ਰਤਨਾ ਕੇ ਲਲਕਾ, ਅਵਰ ਵਾਸਤਾ ਨ ਸਾਸ। 68 ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਇਹ ਪਾਵਨ ਸ਼ਬਦ ਦੀ ਵਿਚਾਰ ਕਰੀਏ। ਇਹ ਸ਼ਬਦ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਗਿਆਸੂ ਪ੍ਰਤੀ, ਜਗਿਆਸੂ ਕਹਿੰਦੇ ਨੇ ਗੁਰਮੁਖ, ਜਿਹਨੂੰ ਗੁਰੂ ਦੇ ਸ਼ਬਦਾਂ ਤੱਕ ਖਿੱਚ ਹੋਵੇ, ਜਿਹਨੂੰ ਲਾਲਸਾ ਹੋਵੇ, ਉਹਨੂੰ ਜਗਿਆਸੂ ਕਹਿੰਦੇ।
ਕਰਤਾਰਪੁਰ ਸਾਹਿਬ ਸਿੱਖ ਸੰਗਤਾਂ ਦੇ ਪੁੱਛਣ ਤੋਂ ਕਿ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਬੁੱਧ ਕਿਹੋ ਜਿਹੀ ਹੋਣੀ ਚਾਹੀਦੀ ਹੈ, ਬੁੱਧ ਕਿਹੋ ਜਿਹੀ ਹੋਵੇ, ਤਾਂ ਸਤਿਗੁਰਾਂ ਨੇ ਉੱਤਰ ਵਿੱਚ ਇਹ ਸ਼ਬਦ ਉਚਾਰਨ ਕੀਤਾ। ਪਹਿਲਾਂ ਗੁਰਮੁਖਾਂ ਦੀ ਵਿਵਸਥਾ ਕਥਨ ਕਰਦੇ ਆ। ਕੁੰਗੋ ਕੀ ਕਾਇਆ, ਐ ਭਾਈ ਕੇਸਰ ਦੀ ਤਰ੍ਹਾਂ ਦੇਹ ਇਹ ਨਿਰਮਲ ਹੈ। ਰਤਨਾ ਕੀ ਲਲਿਤਾ, ਤੇ ਉਹ ਦੇਹ ਰਤਨਾਂ ਦੀ ਤਰ੍ਹਾਂ ਸੁੰਦਰਤਾ ਦੇ ਸਹਿਤ ਹੋਵੇ। ਅਗਰ ਵਾਸ ਤਨ ਸਾਸ, ਅਗਰ ਸਾਧ ਸੰਗਤ ਜੀ ਊਦ ਦੀ ਲੱਕੜੀ ਵਰਗੀ ਭਗਤ ਰੂਪੀ ਮਹਿਕ ਆਵੇ। ਸਾਧ ਸੰਗਤ ਜੀ, ਅਗਰ ਇੱਕ ਸੁਗੰਧੀ ਵਾਲਾ ਦਰਖਤ ਹੈ ਜੋ ਜ਼ਿਆਦਾਤਰ ਅਸਾਮ ਵਿੱਚ ਹੁੰਦਾ ਹੈ। 68 ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਉਹਨਾਂ ਪਿਆਰਿਆਂ ਦੇ ਦਰਸ਼ਨ ਕਰਨ ਦਾ ਐਸਾ ਫਲ ਹੈ ਕਿ ਜਿਹੋ ਜਿਹਾ 68 ਤੀਰਥਾਂ ਦਾ ਇਸ਼ਨਾਨ ਕਰ ਲਿਆ, ਕਿਉਂਕਿ 68 ਤੀਰਥਾਂ ਦੇ ਇਸ਼ਨਾਨ ਦੇ ਫਲ ਦਾ ਜਸ ਸਾਧ ਸੰਗਤ ਜੀ ਉਹਨਾਂ ਅੱਗੇ 68 ਤੀਰਥ ਕੀ ਚੀਜ਼ ਨੇ, ਉਹ ਤਾਂ ਮੁਖੀ ਪਰਮੇਸ਼ਰ ਦੇ ਸਰੂਪ ਵਿੱਚ ਸਥਿਤ ਹੋਏ ਨੇ। ਮਨ ਨੂੰ ਟਿਕਾ, ਭਾਵ ਹਿਰਦੇ 'ਚ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਬੁੱਧੀ ਦਾ ਵਿਕਾਸ ਕੀਤਾ ਹੋਇਆ, ਪ੍ਰਕਾਸ਼ ਕੀਤਾ ਹੋਇਆ ਹੈ। ਓਤ ਮਤੀ ਸਾਲਾਹਨਾ ਸਚ ਨਾਮ ਗੁਣ ਤਾਸ। ਉਹਨਾਂ ਵਾਲੀ ਮੱਤ ਲੈ ਕੇ ਹੀ ਪਰਮੇਸ਼ਰ ਦੀ ਸਿਫਤ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਸੱਚਾ ਨਾਮ ਹੈ। ਉਹ ਗੁਣਾਂ ਦੇ ਪਾਤਰ ਨੇ, ਗੁਣਾਂ ਦੇ ਖਜ਼ਾਨੇ ਨੇ। ਸੱਚਾ ਨਾਮ ਗੁਣਾਂ ਦਾ ਖਜ਼ਾਨਾ ਉਹਨਾਂ ਦੀ ਮੱਤ ਵਿੱਚ ਹੈ। ਬਾਬਾ ਹੋਰ ਮਤ ਹੋਰ ਹੋਰ, ਐ ਭਾਈ ਪਰਮੇਸ਼ਰ ਦੀ ਮੱਤ ਤੋਂ ਬਿਨਾਂ ਜੋ ਹੋਰ ਮੱਤ ਹੈ ਉਹ ਹੋਰ ਦੀ ਹੋਰ ਹੀ ਹੈ, ਭਾਵ ਪਰਮੇਸ਼ਰ ਤੋਂ ਦੂਰ ਕਰਨ ਵਾਲੀ ਹੈ। ਹੋਰ ਮਤਾਂ ਦਾ ਫਲ ਵੀ ਹੋਰ ਹੀ ਹੁੰਦਾ ਹੈ ਤੇ ਉਹਨਾਂ ਦੀ ਸਿੱਖਿਆ ਨੂੰ ਹਿਰਦੇ ਵਿੱਚ ਹੋਰ ਭਾਵ ਹੋੜ, ਭਾਵ ਰੋਕਣਾ ਕਰ। ਭਾਵ ਸੰਸਾਰ 'ਚ ਹੋਰ ਵੀ ਅਨੇਕਾਂ ਮਤ ਨੇ, ਜਿਵੇਂ ਜੈਨੀਆਂ ਦਾ ਮਤ ਹੋਰ ਹੈ, ਕਲਪਕਾਂ ਦਾ ਮਤ ਹੋਰ ਹੈ, ਹੱਡੀਆਂ ਦੀ ਮਾਲਾ ਪਾਈ ਫਿਰਦੇ ਨੇ, ਨਿਆਇਕ ਈਸ਼ਵਰ ਨੂੰ ਇੱਕ ਦੇਸੀ ਮੰਨਦੇ ਹੈ, ਕਾਲਾਵਾਦੀ ਕਾਲ ਨੂੰ ਮੰਨਣ ਵਾਲੇ ਨੇ, ਇਹਨਾਂ ਦੇ ਮਤ ਹੋਰ ਨੇ। ਇਸ ਕਰਕੇ ਇਹਨਾਂ ਮਤਾਂ ਮਗਰ ਨਹੀਂ ਲੱਗਣਾ ਚਾਹੀਦਾ। ਜੇ ਸੋ ਵੇਰ ਕਮਾਈਐ ਕੂੜੈ ਕੂੜਾ ਜੋਰ।
ਜੇ ਸੈਂਕੜੇ ਵਾਰੀ ਇਹਨਾਂ ਦੀ ਸਿੱਖਿਆ ਤੋਂ ਲੈ ਕੇ ਕੋਈ ਵਿਅਕਤੀ ਕਮਾਈ ਕਰ ਲਏ, ਫੇਰ ਵੀ ਇਹਨਾਂ ਝੂਠਿਆਂ ਦਾ ਵਲ ਝੂਠਾ ਹੀ ਹੁੰਦਾ। ਜਿਵੇਂ ਸੂਤ ਅੰਦਰ ਗੰਢਾਂ ਦੇ ਕੇ ਮਾਲਾ ਬਣਾ ਲਈਏ, ਉਵੇਂ ਹੀ ਝੂਠਿਆਂ ਦੀਆਂ ਝੂਠੀਆਂ ਗੱਲਾਂ ਨੇ। ਭਾਵ ਐਵੇਂ ਗੱਪਾਂ ਮਾਰਦੇ ਨੇ ਕਿ ਮੈਨੂੰ ਰੱਬ ਦੀ ਪ੍ਰਾਪਤੀ ਹੋ ਗਈ ਹੈ, ਮੈਨੂੰ ਰਿੱਧੀਆਂ ਸਿੱਧੀਆਂ ਮਿਲ ਗਈਆਂ ਨੇ, ਆਹ ਸਭ ਝੂਠ ਹੀ ਬੋਲਦੇ ਨੇ। ਰਹਾਉ। ਫਿਰ ਅੱਗੇ ਸਤਿਗੁਰੂ ਜੀ ਮਨਮੁਖ ਦੀ ਹਾਲਾਤ ਕਥਨ, ਇਹ ਗੁਰਮੁਖਾਂ ਦੀ ਅਵਸਥਾ ਦੱਸੀ ਹੈ ਪਹਿਲਾਂ ਵਾਲੀ, ਹੁਣ ਮਨਮੁਖਾਂ ਦੀ ਹਾਲਤ ਦੱਸਦੇ ਆ। ਪੂਜ ਲਗੈ ਪੀਰ ਆਖੀਐ, ਸਭ ਮਿਲੈ ਸੰਸਾਰ। ਐਡਾ ਵੱਡਾ ਪੂਜਨਿਕ ਬਣ ਜਾਵੇ ਕਿ ਸਾਰੇ ਲੋਕ ਪੀਰ ਪੀਰ ਕਹਿਣ ਲੱਗ ਪੈਣ, ਜਾਂ ਹਿੰਦੂਆਂ ਦਾ ਪੂਜਨਿਕ ਗੁਰੂ ਬਣ ਜਾਵੇ ਤੇ ਪੂਜਾ ਹੋਣ ਲੱਗ ਜਾਵੇ, ਮੁਸਲਮਾਨਾਂ ਦਾ ਪੀਰ ਬਣ ਜਾਵੇ ਤੇ ਜਗਤ ਦੇ ਸਾਰੇ ਲੋਕ ਉਸ ਨੂੰ ਭੇਟਾ ਦੇ ਕੇ ਮਿਲਣ ਤੇ ਨਮਸਕਾਰਾਂ ਕਰਨ। ਨਾਉ ਸਦਾਏ ਆਪਣਾ ਹੋਵੈ ਸਿੱਧ ਸੁਮਾਰ, ਤੇ ਆਪਣਾ ਨਾਮ ਵੱਡਾ ਅਖਵਾਏ, ਭਾਵ ਗੁਰੂ ਜਾਂ ਪੀਰ ਕਰਕੇ ਜਾਣਿਆ ਜਾਵੇ ਤੇ ਸਿੱਧਾਂ ਵਿੱਚ ਗਿਣਤੀ ਹੋਵੇ। ਜਾ ਪਤ ਲੇਖੈ ਨਾ ਪਵੈ ਸਭਾ ਪੂਜ ਖੁਆਰ। ਜੇਕਰ ਵਾਹਿਗੁਰੂ ਦੀ ਦਰਗਾਹ ਵਿੱਚ ਇਸ ਦੀ ਇੱਜ਼ਤ ਲੇਖੇ ਵਿੱਚ ਨਾ ਪਵੇ, ਪ੍ਰਵਾਨਿਕ ਨਾ ਹੋਵੇ, ਤਾਂ ਪਿਆਰਿਓ ਇਹ ਸਾਰੀ ਪੂਜਾ ਖਰਾਬ ਕਰਨ ਵਾਲੀ ਹੈ, ਦੁੱਖ ਦੇਣ ਵਾਲੀ ਹੈ। ਜਿਵੇਂ ਕਿਸੇ ਸਾਧੂ ਨੇ ਜਖਣੀ ਵਸ ਵਿੱਚ ਕਰ ਲਈ ਤੇ ਹਰ ਰੋਜ਼ 25 ਰੁਪਏ ਉਸ ਦੇ ਆਸਣ ਹੇਠ ਆ ਜਾਇਆ ਕਰਨ। ਇਸ ਪ੍ਰਕਾਰ ਸਾਰੀ ਉਮਰ ਖਾ ਪੀ ਕੇ ਗੁਜ਼ਾਰ ਦਿੱਤੀ। ਜਦੋਂ ਬਿਰਧ ਹੋਇਆ ਤਾਂ ਮੁਕਤੀ ਦਾ ਖਿਆਲ ਆਇਆ ਤੇ ਮੁਕਤੀ ਦੀ ਇੱਛਾ ਰੱਖ ਕੇ ਸਤਸੰਗਤ ਵੱਲ ਜਾਣ ਲੱਗਿਆ ਤਾਂ ਰਸਤੇ ਵਿੱਚ ਜਖਣੀ ਨੇ ਦਬੋਚ ਲਿਆ ਤੇ ਚੀਕਾਂ ਪਿਆ ਮਾਰੇ। ਹੁਣ ਜਖਣੀ ਨੇ ਉਸ ਦਾ ਮੂੰਹ ਰੇਤ 'ਚ ਦਬਾ ਰੱਖਿਆ ਸੀ ਤੇ ਕਹਿਣ ਲੱਗੀ ਕਿ ਤੂੰ ਸਾਰੀ ਉਮਰ ਮੈਨੂੰ ਆਪਣੇ ਵੱਸ 'ਚ ਰੱਖਿਆ ਤੇ ਹੁਣ ਆਪ ਮੁਕਤ ਹੋਣਾ ਚਾਹੁੰਦਾ, ਇਹ ਕਿਵੇਂ ਹੋ ਸਕਦਾ? ਹੁਣ ਤਾਂ ਮਰਨ ਬਾਅਦ ਤੈਨੂੰ ਪ੍ਰੇਤ ਦੀ ਜੋਨ ਮਿਲਣੀ ਹੈ। ਇਸ ਤਰ੍ਹਾਂ ਰੋਂਦਾ ਚੀਕਦਾ ਸਾਧ ਮਰ ਗਿਆ ਤੇ ਦਰਗਾਹ 'ਚ ਸੁਰਖਰੂ ਨਾ ਹੋਇਆ। ਤੇ ਇਸ ਤਰ੍ਹਾਂ ਸਾਧ ਸੰਗਤ ਜੀ ਬੋਲੇਵਾਲ ਨਿਵਾਸੀ ਕਿਸ਼ਨ ਸਿੰਘ ਤੇ ਇੱਕ ਗ੍ਰਾਂਥੀ ਸਿੰਘ ਸਾਧ ਸੰਗਤ ਜੀ ਜਿਹੜੇ ਗੁਰੂ ਨੂੰ ਛੱਡ ਕੇ ਇਹਨਾਂ ਦੀ ਪੂਜਾ ਕਰਨ ਲੱਗੇ। ਦੋਵੇਂ ਖੂਹ ਉੱਤੇ ਬੈਠ ਕੇ ਤਪ ਕਰਿਆ ਕਰਨ। ਜਦੋਂ 35 ਕੁ ਦਿਨ ਬੀਤ ਗਏ ਤਾਂ ਖੂਹ 'ਚ ਲੱਤਾਂ ਲਮਕਾ ਕੇ ਬੈਠੇ ਸਨ।
ਉਸ ਸਮੇਂ ਖੂਹ ਇੰਨਾ ਉਛਲਿਆ ਤੇ ਦੋਵੇਂ ਡਰਦੇ ਮਾਰੇ ਭੱਜ ਉੱਠੇ ਤੇ ਸਾਹਮਣੇ ਪਾਥੀਆਂ ਦੀ ਅੱਗ ਲੈ ਕੇ ਇੱਕ ਰੂਹ ਤੁਰੀ ਆਵੇ ਤੇ ਕਹਿਣ ਲੱਗੀ, ਤੁਸੀਂ ਮੈਨੂੰ ਸਿੱਧਾ ਕਰਨਾ ਚਾਹੁੰਦੇ ਹੋ? ਉਸ ਵੇਲੇ ਡਰਦਾ ਕਿਸ਼ਨ ਸਿੰਘ ਤਾਂ ਮਹਿਤੇ ਆ ਵੜਿਆ ਤੇ ਰਣਜੀਤ ਸਿੰਘ ਬੇਹੋਸ਼ ਹੋ ਕੇ ਡਿੱਗ ਪਿਆ। ਬੜੇ ਸਾਧਕਾਂ ਦੀ ਇਹ ਹਾਲਤ ਹੋਈ ਹੈ। ਤੇ ਅੱਗੇ ਫਿਰ ਮਹਾਰਾਜ ਕਹਿੰਦੇ ਨੇ, ਇਸ ਕਰਕੇ ਭਾਈ ਜਿਨ ਕੋ ਸਤਿਗੁਰ ਥਾਪਿਆ ਤਿਸ ਮੇਟ ਨਾ ਸਕੈ ਕੋਏ। ਉਹ ਭਾਈ ਜਿਨ੍ਹਾਂ ਗੁਰਮੁਖਾਂ ਨੇ ਸਤਿਗੁਰੂ ਨੂੰ ਸਥਾਪਨਾ ਕੀਤਾ, ਭਾਵ ਕਿਰਪਾ ਦ੍ਰਿਸ਼ਟੀ ਕੀਤੀ ਹੈ, ਉਹਨਾਂ ਨੂੰ ਜੋ ਵਡਿਆਈ ਸਤਿਗੁਰਾਂ ਨੇ ਦਿੱਤੀ ਹੈ ਨਾ, ਤਿੰਨਾਂ ਦੀ ਵਡਿਆਈ ਨੂੰ ਕੋਈ ਵੀ ਮਿਟਾ ਨਹੀਂ ਸਕਦਾ। ਇਸ ਕਰਕੇ ਗੱਲ ਹੈ ਕਿ ਭਾਈ ਹੋਰ ਦੇਵੀ ਦੇਵਤਿਆਂ ਨੂੰ ਪੂਜਾਂਗੇ, ਪੀਰਾਂ ਨੂੰ ਪੂਜਾਂਗੇ, ਸਤਿਗੁਰੂ ਜੀ ਨੇ ਕਿਉਂ ਵਰਜਿਆ? ਕਿਉਂਕਿ ਇਹਨਾਂ ਦੀ ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੋ ਉਤਾਰ, ਬੜੀ ਕਰੜੀ ਹੈ। ਜੇ ਕਰਨ ਲੱਗ ਜੇ ਤਾਂ ਸਾਧ ਸੰਗਤ ਜੀ, ਜਿਵੇਂ ਸੱਚੇ ਪਾਤਸ਼ਾਹ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇੱਕ ਬਚਨ ਲਿਖਦੇ ਹੈ, ਭੈਰੋ ਭੂਤ ਸੀਤਲਾ ਧਿਆਵੈ, ਨਰ ਸੇ ਨਾਰ ਹੋਏ ਹਰਿ ਜਾਵੈ। ਉਹ ਬੜੇ ਸਤਿਗੁਰਾਂ ਨੇ ਪਿਆਰੇ ਬਚਨ ਲਿਖੇ ਨੇ ਵੀ ਜੇ ਕਹਿੰਦੇ ਭੈਰੋ ਨੂੰ ਖੁਸ਼ ਕਰ ਲਿਆ ਤਾਂ ਕਹਿੰਦੇ ਭਾਈ ਭੈਰੋ ਵਰਗਾ ਸਰੂਪ ਮਿਲ ਜਾਂਦਾ। ਜੇ ਕਹਿੰਦੇ ਨਾ ਖੁਸ਼ ਹੋਇਆ ਤੇ ਹੁਣ ਭੈਰੋ ਦੀ ਸਵਾਰੀ ਹੈ ਉਹ ਕੁੱਤੇ ਦੀ ਹੈ, ਫਿਰ ਕੁੱਤਾ ਬਣਨਾ ਪੈਂਦਾ। ਫਿਰ ਐਵੇਂ ਜਿਵੇਂ ਸੀਤਲਾ, ਸੀਤਲ ਦਾ ਮਾਈ ਹੈ ਜਿਹੜੀ ਸਾਧ ਸੰਗਤ ਜੀ, ਉਹਦੀ ਸਵਾਰੀ ਕਾਹਦੀ ਹੈ? ਗਧੇ ਦੀ ਸਵਾਰੀ ਹੈ। ਤੇ ਸਾਧ ਸੰਗਤ ਜੇ ਖੁਸ਼ ਕਰ ਲਿਆ ਤਾਂ ਕਹਿੰਦੇ ਇਸਤਰੀ ਦਾ ਸਰੂਪ ਮਿਲਦਾ, ਜੇ ਨਾ ਖੁਸ਼ ਕੀਤਾ ਫਿਰ ਖੋਤੇ ਦਾ ਮਿਲਦਾ। ਸੋ ਇਸ ਤਰ੍ਹਾਂ ਕਹਿਣ ਦਾ ਭਾਵ ਕੀ ਹੈ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਲਿਖਿਆ ਕਿ ਜਿਹੋ ਜਿਹੇ ਦੀ ਅਸੀਂ ਪੂਜਾ ਕਰਾਂਗੇ ਫਿਰ ਉਹੋ ਜਿਹੇ ਬਣਾਂਗੇ। ਤਾਂ ਤੇ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਹਿ ਤਾ, ਕਹਿੰਦੇ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਲੀ ਵਿਖੈ ਸਮਾਏ। ਉਹ ਕਹਿੰਦੇ ਰੱਬ ਵਰਗੇ ਬਣੋ, ਕਾਹਦੇ ਭਾਈ ਉਹਦੇ ਥਾਪੇ ਹੋਏ। ਜਿਵੇਂ ਮਹਾਰਾਜ ਕਹਿੰਦੇ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਦੁਨੀਆ ਦੇ ਲੋਕਾਂ ਨੇ ਇਹਨਾਂ ਨੂੰ ਰੱਬ ਮੰਨ ਰੱਖਿਆ, ਪਰ ਇਹ ਰੱਬ ਥੋੜ੍ਹਾ ਹੈ। ਕਹਿੰਦੇ ਤਾਂ ਰੱਬ ਦੇ ਬਣੇ ਸੇਵਕ ਨੇ। ਕਿਉਂ ਬਈ? ਰੱਬ ਦੇ ਬਣੇ ਸੇਵਕ ਨੇ। ਹੁਣ ਸਿੱਖਿਆ ਕੀ ਲੈਣੀ ਸੀ? ਹੁਣ ਮੂਰਤੀਆਂ ਥਾਪੀਆਂ ਗਈਆਂ ਮੰਦਰਾਂ ਦੇ ਵਿੱਚ। ਮੂਰਤੀ ਪੂਜਾ ਇਹ ਨਹੀਂ ਵੀ ਥਾਲ ਲੈ ਲਿਆ, ਤਿਲਕ ਲਾ ਲਿਆ, ਉਹ ਪੂਜਾ ਨਹੀਂ ਸੀ। ਇਹਦਾ ਇੱਕ ਕਾਰਨ ਸੀ ਵੀ ਦੇਖੋ ਭਾਈ ਦੁਨੀਆ ਦੇ ਲੋਕੋ, ਇਹ ਦੇਵੀ ਦੇਵਤਿਆਂ ਦੀ ਇਹ ਇਹਨਾਂ ਦਾ ਮਾਨਤਾ ਜੇ ਅੱਜ ਹੋ ਰਹੀ ਹੈ, ਉਹ ਤੋਂ ਸਿੱਖਿਆ ਲੈਣੀ ਸੀ ਵੀ ਕਿਤੇ ਐ ਬੰਦਿਆ ਤੂੰ ਵੀ ਕਿਤੇ ਪਰਮਾਤਮਾ ਦੀ ਬੰਦਗੀ ਕਰੇ, ਸਿਫਤ ਸਲਾਹ ਕਰੇ, ਤਾਂ ਇਹਨਾਂ ਵਾਂਗੂ ਤੇਰੀ ਵੀ ਦੁਨੀਆ ਦੇ ਵਿੱਚ ਪੂਜਾ ਹੋਵੇਗੀ। ਪੂਜਾ ਦਾ ਭਾਵ ਸੀ ਪੂਜਿਆ ਜਾਵੇਗਾ, ਸਤਿਕਾਰਿਆ ਜਾਵੇਗਾ, ਹਰ ਕੋਈ ਸਤਿਕਾਰ ਕਰੇਗਾ, ਹਰ ਕੋਈ ਸੀਸ ਨਿਵਾਏਗਾ। ਪਰ ਅਸੀਂ ਤਾਂ ਉਲਟੀ ਜਿਹੜੇ ਰੱਬ ਦੇ ਬਣਾਏ ਸੇਵਕ ਸੀ, ਕਹਿੰਦੇ ਉਹਨਾਂ ਦੇ ਮਗਰ ਲੱਗ ਕੇ ਹੁਣ ਰੱਬ ਨੂੰ ਛੱਡ ਕੇ ਚੇਲਿਆਂ ਦੇ ਮਗਰ ਲੱਗ ਗਏ। ਕੰਮ ਹੀ ਇਹ ਰਹਿ ਗਿਆ ਮਹਾਰਾਜ।
ਮਹਾਰਾਜ ਤਾਂ ਡਿਊਟੀ ਲਾਈ ਸੀ ਕਿ ਇੱਕ ਸੰਸਾਰੀ ਇੱਕ ਨੂੰ ਸ੍ਰਿਸ਼ਟੀ ਪੈਦਾ ਕਰਨ ਦੀ, ਇੱਕ ਭੰਡਾਰੀ ਇੱਕ ਨੂੰ ਰੋਜੀ ਦੇਣ ਦੀ, ਤੇ ਇੱਕ ਲਾਏ ਦੀ ਵਾਣ ਇੱਕ ਨੂੰ ਵੀ ਮੌਤ ਦਾ ਵਾਣ ਵਾਰਨਾ। ਇਹ ਡਿਊਟੀਆਂ ਸੀ ਇਹਨਾਂ ਦੀ, ਪਰ ਇਹਨਾਂ ਨਹੀਂ ਦੁਨੀਆ ਦੇ ਲੋਕ ਰੱਬ ਮੰਨ ਗਏ। ਪਰ ਪਰਮਾਤਮਾ ਇੱਕ ਹੈ, ਜਿਹਦੇ ਬਾਰੇ ਸਤਿਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਭਾਈ ਨਾ ਉਹਦਾ ਰੂਪ ਹੈ ਨਾ ਰੰਗ ਹੈ। ਪੜ੍ਹਦੇ ਨਾ ਮੂਲ ਮੰਤਰ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਅਜੂਨੀ ਸੈਭੰ ਜੂਨਾਂ ਤੋਂ ਰਹਿਤ ਹੈ, ਸੈਭੰ ਪ੍ਰਕਾਸ਼ਮਈ ਉਹ। ਮਹਾਰਾਜ ਕਹਿੰਦੇ ਉਹ ਕਿੱਥੇ ਹੈ? ਕਹਿੰਦੇ ਸਾਹਮਣੇ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਾਹਮਣੇ ਚਾਨਣ ਹੋਏ। ਉਹ ਪਰਮਾਤਮਾ ਸਾਰਿਆਂ ਵਿੱਚ ਹੈ। ਕਿੱਥੇ ਕਿੱਥੇ ਹੈ? ਘਟ ਘਟ ਮੈਂ ਹਰ ਜੂ ਵਸੈ ਸੰਤਨ ਕਹਿਓ ਪੁਕਾਰ। ਉਹ ਤਾਂ ਸਾਰਿਆਂ ਵਿੱਚ ਹੈ, ਉਹ ਇੱਕ ਥਾਂ ਥੋੜ੍ਹਾ ਹੈ। ਫਿਰ ਦਸਵੇਂ ਪਾਤਸ਼ਾਹ ਦਾ ਜਾਪ ਸਾਹਿਬ ਪੜ੍ਹਦੇ ਆ, ਚੱਕਰ ਚਿੰਨ ਅਰ ਵਰਨ ਜਾਤ ਅਰ ਪਾਤ ਨੈਣ ਜੇ, ਰੂਪ ਰੰਗ ਨਾ ਰੇਖ ਭੇਖ ਕੋ ਕਹਿ ਨਾ ਸਕਤ ਕੇ, ਅਚਲ ਮੂਰਤ ਅਨੁਭਉ ਪ੍ਰਕਾਸ਼ਮ ਤੋਜ ਘੇਜੈ। ਕਹਿੰਦੇ ਉਹ ਤਾਂ ਪ੍ਰਕਾਸ਼ਮਈ ਹੈ, ਉਹਦਾ ਕੋਈ ਰੰਗ ਰੂਪ ਹੀ ਨਹੀਂ। ਉਹ ਤਾਂ ਇੱਕ ਅਕਾਲ ਪੁਰਖ ਹੈ ਅਗੰਮੀ, ਉਹ ਪ੍ਰਮਾਤਮਾ ਪ੍ਰਕਾਸ਼ ਰੂਪ ਹੈ। ਉਹਨੂੰ ਅਸੀਂ ਛੱਡ ਦਿੱਤਾ ਤੇ ਅਸੀਂ ਤਾਂ ਹੋਰ ਹੀ ਆਸੇ ਪਾਸੇ ਨੂੰ ਲੱਗ ਗਏ। ਸਾਧ ਸੰਗਤ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੋ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਸਜਦਾ ਕਰੋ। ਜੋ ਵੀ ਗੱਲ ਕਹਿਣੀ ਹੈ ਗੁਰੂ ਨਾਨਕ ਦੇ ਦਰ ਤੇ ਕਹੋ, ਗੁਰੂ ਨਾਨਕ ਦੀ ਮੰਨ ਕੇ ਤਾਂ ਵੇਖੋ। ਹੋਰ ਬਥੇਰੇ ਬਾਬੇ ਕੋਈ ਦੀ ਨਾ ਸੁੱਖ ਦਈਏ, ਪੰਗਾ ਛੇੜ ਲਈਏ ਨਾ, ਨਾ ਦਈਏ ਤੰਗ ਕਰਦਾ, ਪਰ ਗੁਰੂ ਨਾਨਕ ਨਹੀਂ ਕਿਸੇ ਨੂੰ ਤੰਗ ਕਰਦਾ। ਆਖੋ ਸਤਿਨਾਮ। ਜਿਹੜੇ ਪ੍ਰਮਾਤਮਾ ਨੇ ਦਿੱਤੀਆਂ ਦਾਤਾਂ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦੇਂਦੇ ਟੁੱਟ ਨਾ ਆਵਈ ਅਗਣਤ ਪਰੇ ਭੰਡਾਰ। ਉਹ ਪਾਤਸ਼ਾਹ ਨੂੰ, ਪਾਤਸ਼ਾਹ ਤੋਂ ਆਪਾਂ ਲੈ ਸਕਦੇ ਹਾਂ ਸਾਧ ਸੰਗਤ, ਜੇ ਥੋੜਾ ਸਕਦੇ ਹਾਂ। ਇਸ ਕਰਕੇ ਉਹ ਕਿਹੋ ਜਿਹਾ ਪ੍ਰਮਾਤਮਾ ਹੋਵੇਗਾ ਜਿਹੜਾ ਸੁੱਖ ਨਹੀਂ ਦਿੱਤੀ ਤੇ ਮਾਝੀ ਮਿਲਣੋਂ ਹਟ ਜੇ। ਕਿਉਂ ਬਈ? ਇਸ ਕਰਕੇ ਮੰਨਤਾਂ ਮਨੌਤਾਂ ਜਿਹੜੀਆਂ ਗੁਰੂ ਪਾਤਸ਼ਾਹ ਨੇ ਸਾਨੂੰ ਛੱਡਣ ਲਈ ਹੁਕਮ ਦਿੱਤਾ, ਇਸ ਕਰਕੇ ਅਸੀਂ ਫਿਰਦੇ ਹੀ ਇਹਨਾਂ ਦੇ ਮਗਰ। ਮਾਫ ਕਰਨਾ, ਨਾਲੇ ਮੱਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਟੇਕੀ ਜਾਣੇ, ਨਾਲੇ ਦੁਨਿਆਵੀ ਬਣਾਏ ਲੋਕਾਂ ਦੇ ਬਾਬੇ ਜਿਹੜੇ ਥਾਪੇ ਹੋਏ ਉਹਨਾਂ ਨੂੰ ਮੱਥਾ ਟੇਕੀ ਜਾਂਦੇ। ਐਂ ਥੋੜਾ ਕੰਮ ਚੱਲਣਾ ਗਾ। ਸਿਆਣਿਆਂ ਦਾ ਕਹਿਣਾ ਹੈ, ਕਹਿੰਦੇ ਦੋ ਬੇੜੀਆਂ ਦੇ ਵਿੱਚ ਸਵਾਰ ਬੰਦਾ ਕਦੇ ਵੀ ਨਦੀ ਨਹੀਂ ਪਾਰ ਕਰ ਸਕਦਾ, ਸਮੁੰਦਰ ਵੀ ਇੱਕ ਲੱਤ ਇਧਰਲੀ ਬੇੜੀ 'ਚ ਧਰ ਲਈ, ਇੱਕ 'ਚ ਉਧਰ ਧਰ ਲਈ, ਉਹਨੇ ਤਾਂ ਫਿਰ ਡੋਬਾ ਹੀ ਖਾਣਾ ਹੈ। ਆਖੋ ਸਤਨਾਮ। ਤੇ ਤਾਂ ਕਰਕੇ ਘਰਾਂ ਵਿੱਚ ਦੁਖੀ ਆ ਸਾਧ ਸੰਗਤ ਜੀ।
ਅਸੀਂ ਤਾਂ ਗੁਰੂ ਨਾਨਕ ਦੇ ਦਰ ਘਰ ਤੇ, ਅਸੀਂ ਤਾਂ ਗੁਰੂ ਨਾਨਕ ਦੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਕਈ ਤਾਂ ਅਸੀਂ ਸ਼ਰੀਕ ਹੀ ਬਣਾ ਕੇ ਰੱਖਤੇ, ਬਣਾ ਕੇ ਰੱਖਦੇ ਨਹੀਂ। ਗੁਰੂ ਘਰਾਂ ਦੇ ਵਿੱਚ ਅਸੀਂ ਸ਼ਰੀਕ ਥਾਪਤੇ ਬਾਬਿਆਂ ਨੂੰ, ਧੰਨ ਗੁਰੂ ਗ੍ਰੰਥ ਸਾਹਿਬ ਦੇ ਬਰੋਬਰ ਥਾਪਤੇ, ਸ਼ਰੀਕ ਬਣਾਤੇ ਅਸੀਂ ਤਾਂ। ਤੇ ਸਾਧ ਸੰਗਤ ਜੀ, ਮਹਾਰਾਜ ਨੇ ਸ਼ਰੀਕ ਬਾਰੇ ਕੀ ਕਹਤਾ ਵੀ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ। ਮਹਾਰਾਜ ਕਹਿੰਦੇ ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਮਹਾਰਾਜ ਦੇ ਤਾਂ ਅਸੀਂ ਸ਼ਰੀਕ ਬਣਾ ਕੇ ਥਾਪਤੇ ਸਾਧ ਸੰਗਤ ਜੀ। ਗੁਰੂ ਘਰਾਂ ਦੇ ਸ਼ਰੀਕ ਬਣ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸ਼ਰੀਕ ਬਣ ਗਏ ਅਸੀਂ ਤਾਂ। ਤੇ ਫਿਰ ਭਾਲਦੇ ਹਾਂ ਸੁੱਖ, ਸੁੱਖ ਐ ਨਹੀਂ ਮਿਲਦਾ। ਆਖੋ ਸਤਨਾਮ। ਮਹਾਰਾਜ ਨਾ ਤਾਂ ਮਹਾਰਾਜ ਕਹਿੰਦੇ ਭੈ ਕਾਹੂ ਕੋ ਦੇਤਨ ਹੈ ਨਹਿ ਭੈ ਮਾਨਤ ਆਨ। ਨਾ ਤਾਂ ਮਹਾਰਾਜ ਕਹਿੰਦਾ ਡਰਦਾ ਹੈ ਤੇ ਨਾ ਕਿਸੇ ਨੂੰ ਡਰਾਉਂਦਾ ਹੈ। ਪੜ੍ਹਦੇ ਨਾ ਨਿਰਭਉ ਨਿਰਵੈਰ। ਚੱਲ ਕੀ ਹੋ ਗਿਆ, ਨਹੀਂ ਤੈਥੋਂ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ, ਕੋਈ ਗੱਲ ਨਹੀਂ, ਸਹਿਜ ਪਾਠ ਨਹੀਂ ਕਰਾਇਆ ਗਿਆ, ਕੋਈ ਗੱਲ ਨਹੀਂ। ਮਹਾਰਾਜ ਨਹੀਂ ਕਹਿੰਦੇ ਵੀ ਤੂੰ ਕਰਾ, ਵੀ ਤੇਰੇ ਤੇ ਧੌਣ ਤੇ ਗੋਡਾ ਧਰਿਆ ਜਾਂ ਗਲ 'ਚ ਗੁੱਠਾ ਦਿੱਤਾ ਵੀ ਤੂੰ ਕਰਾ, ਵੀ ਤੂੰ ਨਹੀਂ ਕਰਾਇਆ ਤਾਂ ਤੈਨੂੰ ਦੁੱਖ ਆਵੇਗਾ। ਸਾਧ ਸੰਗਤ ਜੀ, ਇਹ ਥੋੜਾ ਹੁੰਦਾ, ਪਰ ਸਾਨੂੰ ਡਰਾਇਆ ਹੀ ਇਦਾਂ ਦਾ ਰਿਹਾ, ਭਾਈ ਤੂੰ ਫਲਾਨੇ ਬਾਬੇ ਦਾ ਪਾਠ ਨਹੀਂ ਕਰਾਇਆ, ਕੀ ਪਤਾ ਤੁਹਾਡੇ ਤਾਂ ਕਰਕੇ ਦੁੱਖ ਹੈ, ਤੁਸੀਂ ਫਲਾਨੇ ਬਾਬੇ ਸ਼ਹੀਦ ਦੀ ਸੁੱਖ ਸੁੱਖੀ ਨਹੀਂ, ਉਹ ਨਹੀਂ ਦਿੱਤੀ, ਫਲਾਨੇ ਬਾਬੇ ਦੀ ਦਿੱਤੀ ਨਹੀਂ, ਤੇ ਸਾਡੇ ਵਰਗੇ ਡਰ ਜਾਂਦੇ ਵੀ ਹੈਂ ਇੰਨਾ ਤਗੜਾ ਬਾਬਾ। ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਦੋਂ ਬਾਣੀ ਪੜ੍ਹੋਗੇ ਤਾਂ ਫੇਰ ਪਤਾ ਲੱਗਣਾ ਵੀ ਭੈ ਕਾਹੂ ਕੋ ਦੇਤਨ ਹੈ ਨਹਿ ਭੈ ਮਾਨਤ ਆਨ। ਨਾ ਤਾਂ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ। ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿੱਖ ਨੂੰ ਭਾਈ ਕਦੇ ਸਿੱਖ ਦਾ ਮਾੜਾ ਕਰਨਗੇ? ਸਤਿਗੁਰੂ ਸਭਨਾਂ ਦਾ ਭਲਾ ਮਨਾਇਂਦਾ, ਸਤਿਗੁਰੂ ਤਾਂ ਸਾਰਿਆਂ ਦਾ ਭਲਾ ਮੰਨਦੇ ਐ। ਤੇ ਅਰਦਾਸ ਵੀ ਵਿੱਚ ਵੀ ਕਹਿੰਦੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇੱਥੇ ਗੁਰੂ ਨਾਨਕ ਨੂੰ ਡਲੇ ਵੀ ਮਾਰਨ ਆ ਗਏ, ਇੱਟਾਂ ਰੋੜੇ ਮਾਰਨ ਵੀ ਆ ਗਏ, ਮਹਾਰਾਜ ਨੇ ਤਾਂ ਉਹਨਾਂ ਦਾ ਵੀ ਭਲਾ ਕੀਤਾ। ਸੁਣਿਆ ਨਾ ਕਈ ਦਫਾ, ਜਦੋਂ ਬਗਦਾਦ ਦੀ ਧਰਤੀ ਤੇ ਮੇਰੇ ਪਾਤਸ਼ਾਹ ਗੁਰੂ ਨਾਨਕ ਜੀ ਆਏ, ਮਰਦਾਨਾ ਕਹਿੰਦਾ ਮਹਾਰਾਜ ਭੁੱਖ ਲੱਗੀ ਹੈ। ਮਹਾਰਾਜ ਕਹਿੰਦੇ ਕੋਈ ਨਹੀਂ ਭਾਈ, ਬੰਦਗੀ ਕਰ, ਸਿਮਰਨ ਕਰ। ਨਹੀਂ ਮਹਾਰਾਜ, ਪਰ ਇੱਕ ਗੱਲ ਨੋਟ ਕਰਿਓ, ਕਈ ਇਤਿਹਾਸਕਾਰਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਪਿਆਰੇ ਸਿੱਖ ਭਾਈ ਮਰਦਾਨੇ ਨੂੰ ਭੁੱਖੜ ਤੇ ਤਿਹਾਇਆ ਜ਼ਿਆਦੇ ਕਰਕੇ ਮੰਨਿਆ। ਜੇ ਭਾਈ ਮਰਦਾਨੇ ਨੂੰ ਪਿਆਸ ਨਾ ਲੱਗਦੀ ਤਾਂ ਬਲੀ ਕੰਧਾਰੀ ਦਾ ਉਧਾਰ ਹੋ ਜਾਣਾ ਸੀ। ਜੇ ਭਾਈ ਮਰਦਾਨੇ ਨੂੰ ਘਰ ਦੇ ਜੀਆਂ ਦੇ ਮਿਲਣ ਦੀ ਤੜਫ ਨਾ ਹੁੰਦੀ, ਕੀ ਕੌਡੇ ਰਾਖਸ਼ ਦਾ ਮਹਾਰਾਜ ਉਧਾਰ ਕਰ ਸਕਦੇ ਸੀ? ਸੋਚਣਾ ਚਾਹੀਦਾ, ਉਹਦੀ ਭੁੱਖ ਦੇ ਪਿੱਛੇ ਵੀ ਸਾਧ ਸੰਗਤ ਜੀ ਕਿੰਨੇ ਹੀ ਦੁਨੀਆ ਦੇ ਲੋਕਾਂ ਦਾ ਉਧਾਰ ਹੋਇਆ।
ਮਹਾਰਾਜ ਭੁੱਖ ਲੱਗੀ ਆ। ਕਹਿੰਦੇ ਕੋਈ ਗੱਲ ਨਹੀਂ ਭਾਈ, ਜਰਾ ਕੁ ਠਹਿਰ ਜਾ। ਕਹਿੰਦਾ ਨਹੀਂ ਮਹਾਰਾਜ ਬਰਦਾਸ਼ਤ। ਚੰਗਾ ਕਹਿੰਦੇ ਭਾਈ ਜਾ। ਗੁਰੂ ਨਾਨਕ ਦਾ ਨਹੀਂ ਜਦੋਂ ਕਹਿੰਦਾ, ਕਹਿੰਦੇ ਚਲਾ ਜਾ, ਆਗਿਆਕਾਰ ਸੀ, ਇਹ ਨਹੀਂ ਵੀ ਗੁਰੂ ਨਾਨਕ ਦੀ ਆਗਿਆ ਨਹੀਂ ਮੰਨਦਾ ਸੀ। ਮਹਾਰਾਜ ਕਹਿੰਦੇ ਚੰਗਾ ਭਾਈ, ਜ਼ਿਆਦੇ ਕਰਦਾ ਤਾਂ ਚਲਾ ਜਾ। ਕਹਿੰਦੇ ਇੱਕ ਪਿੰਡ ਵਿੱਚ ਗਿਆ ਤੇ ਹੁਣ ਬਗਦਾਦ ਦੇ ਪੀਰ ਨੇ ਸਾਧ ਸੰਗਤ ਜੀ ਇੰਨਾ ਭਰਮ ਜਾਲ ਕੂੜ ਪ੍ਰਚਾਰ ਕੀਤਾ ਰੱਬ ਦੇ ਪਿਆਰਿਆਂ ਪ੍ਰਤੀ, ਤੇ ਹੁਣ ਗੁਰੂ ਨਾਨਕ ਸਾਹਿਬ ਜੀ ਦਾ ਸਿੱਖ ਜਾਣ ਕੇ ਕਹਿੰਦੇ ਇੱਟ ਰੋੜੀ ਮਾਰਨ ਲੱਗ ਗਏ। ਮਾਰੇ ਸੀ ਕਿ ਨਹੀਂ? ਭੱਜੇ ਆਏ ਭਾਈ ਮਰਦਾਨਾ ਜੀ ਮਗਰ ਮਗਰ ਇੱਟਾਂ ਰੋੜੇ ਲੈ ਕੇ ਆ ਗਏ। ਤੇ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵੀ ਉਦੋਂ ਵੱਜੇ ਸੀ ਰੋੜੇ। ਕਹਿੰਦੇ ਭਾਈ ਅਕਾਲ ਪੁਰਖ ਵਾਹਿਗੁਰੂ ਤੁਹਾਡਾ ਭਲਾ ਕਰੇ। ਮਹਾਰਾਜ ਕਹਿੰਦੇ ਵਸਦੇ ਰਹੋ, ਵਸਦੇ ਰਹੋ। ਅਸੀਂ ਕੀ ਕਹਿੰਦੇ, ਸਾਡਾ ਕੋਈ ਮਾੜਾ ਕਰਦੇ ਬਹਿ ਜੇ ਬੇੜਾ ਉੱਜੜ ਜੇ, ਆਪਾਂ ਤਾਂ ਕੀ ਕਹਿੰਦੇ 100-100 ਪੌੜੀਆਂ ਚੜ੍ਹਦੇ ਆ। ਪਰ ਗੁਰੂ ਨਾਨਕ ਨੇ ਕੀ ਕਿਹਾ ਸੀਗਾ ਵੀ ਵਸਦੇ ਰਹੋ। ਤਾਂ ਤਾਂ ਭਗਤ ਫਰੀਦ ਸਾਹਿਬ ਨੇ ਸਾਨੂੰ ਬਚਨ ਕੀਤਾ, ਫਰੀਦਾ ਜੋ ਤੈ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਘੁੰਮ। ਜੇ ਸਾਡੇ ਕੋਈ ਰੋੜਾ ਮਾਰਦਾ ਸੀ ਤਾਂ ਇੱਟ ਮਾਰਦੇ ਆ, ਜੇ ਸਾਡੇ ਕੋਈ ਮੁੱਕੀ ਮਾਰਦਾ ਤਾਂ ਘਸੁੰਨ ਮਾਰਦੇ ਆ, ਜੇ ਸਾਨੂੰ ਕੋਈ ਇੱਕ ਕਹਿੰਦਾ ਅਸੀਂ ਤਾਂ ਚਾਰ ਸੁਣਾ ਦਿੰਦੇ ਆ, ਫਿਰ ਨਿਰੇ ਫਿਰ ਪੋਤੜੇ ਫਰੋਲ ਦਿੰਦੇ ਆ। ਆਖੋ ਸਤਨਾਮ। ਅਸੀਂ ਤਾਂ ਇੱਦਾਂ ਕਰਦੇ ਹਾਂ ਸਾਡਾ ਸੁਭਾਅ। ਪਰ ਭਗਤ ਫਰੀਦ ਸਾਹਿਬ ਜੀ ਕਹਿੰਦੇ ਨਾ, ਜੋ ਤੈ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਘੁੰਮ। ਉਹ ਕਹਿੰਦੇ ਗੰਦੇ ਨੇ, ਸੜੇ ਬੰਦੇ ਨੇ ਆਪਦੀ ਜ਼ੁਬਾਨ ਹੀ ਗੰਦੀ ਕਰਨੀ ਆ, ਐਵੇਂ ਨਾ ਕਿਸੇ ਮਗਰ ਲਾ ਕੇ ਆਪਣੇ ਮਨ ਨੂੰ ਐਵੇਂ ਮਾੜੇ ਵਾਲੇ ਪ੍ਰਭਾਵ ਪਾਸੇ ਲੈ ਜਾਈਏ। ਤੇ ਸਤਿਗੁਰੂ ਕੀ ਕਹਿੰਦੇ? ਕਹਿੰਦੇ ਵਸਦੇ ਰਹੋ। ਮਰਦਾਨਾ ਜੀ ਦੇਖ ਕੇ ਹੈਰਾਨ ਨੇ, ਭਾਈ ਬਾਲਾ ਜੀ ਵੀ ਗੁਰੂ ਨਾਨਕ ਦੇ ਮੁਖ ਵੱਲ ਝਾਕਦੇ, ਪਾਤਸ਼ਾਹ ਆਹ ਵੇਖ ਸਾਡੇ ਇੱਥੇ ਰੋੜਾ ਵੱਜਿਆ, ਮੱਥੇ 'ਚ ਵੱਜਿਆ ਮਹਾਰਾਜ, ਤੁਹਾਡੇ ਵੀ ਵੱਜਿਆ। ਤੇ ਮਰਦਾਨਾ ਜੀ ਖਿਝ ਗਏ, ਭਾਈ ਬਾਲਾ ਜੀ ਵੀ ਖਿਝ ਗਏ, ਪਰ ਗੁਰੂ ਨਾਨਕ ਦੇ ਡਰ ਦੇ ਮਾਰੇ ਬੋਲੇ ਨਹੀਂ ਸੀ। ਗੁਰੂ ਨਾਨਕ ਦੀ ਆਗਿਆ ਵਿੱਚ ਸੀ, ਭਟਕਦੇ ਨਹੀਂ ਸੀ ਛੇਤੀ। ਤੇ ਇੰਨੇ 'ਚ ਭਾਈ ਜਦੋਂ ਪਤਾ ਲੱਗਿਆ ਹੋਰ ਨੇੜ ਦੇ ਪਿੰਡ ਵਾਲਿਆਂ ਨੇ ਵੀ ਗੁਰੂ ਨਾਨਕ ਸਾਹਿਬ ਜੀ ਹੈ, ਪ੍ਰੇਮ ਹੀ ਇੰਨਾ ਸੀ, ਕੋਈ ਸਾਧ ਸੰਗਤ ਜੀ ਕੋਈ ਕੜਾਹ ਲਿਆਇਆ, ਕੋਈ ਖੀਰ ਪੂੜੇ ਲਿਆਇਆ, ਕੋਈ ਮਠਿਆਈ ਲਿਆਇਆ, ਕੋਈ ਪਕੌੜੀਆਂ ਕਚੌਰੀਆਂ, ਕਹਿਣ ਦਾ ਭਾਵ 36 ਪ੍ਰਕਾਰ ਦੇ ਭੋਜਨਾਂ ਦੇ ਢੇਰ ਲੱਗ ਗਏ। ਭਾਈ ਬਾਲੇ ਨੂੰ ਤੇ ਮਰਦਾਨੇ ਕਹਿੰਦੇ, ਮਹਾਰਾਜ ਕਹਿੰਦੇ ਭਾਈ ਛਕ ਲਓ, ਰੱਜ ਕੇ ਛਕ ਲਓ ਜਿੰਨਾ ਛਕਿਆ ਜਾਂਦਾ। ਭਾਈ ਬਾਲੇ ਨੇ ਛਕਿਆ, ਭਾਈ ਮਰਦਾਨੇ ਨੇ ਛਕਿਆ, ਗੁਰੂ ਨਾਨਕ ਨੇ ਛਕਿਆ, ਫਿਰ ਜਿੰਨੇ ਮਾਈ ਭਾਈ ਨਾਲ ਅਸੀਂ ਸਾਰਿਆਂ ਨੇ ਛਕਿਆ। ਤੇ ਪਿੰਡ ਦਾ ਚੌਧਰੀ ਆ ਕੇ ਕਹਿੰਦਾ ਮਹਾਰਾਜ ਕਿਰਪਾ ਕਰੋ, ਬਖਸ਼ਿਸ਼ ਕਰੋ। ਮਹਾਰਾਜ ਇੱਕੋ ਹੀ ਬਚਨ ਕਾ ਕਹਿੰਦੇ ਉੱਜੜ ਜਾਓ। ਆਖੋ ਸਤਨਾਮ। ਮਹਾਰਾਜ ਕਹਿੰਦੇ ਉੱਜੜ ਜਾਓ।
ਤੇ ਸਾਧ ਸੰਗਤ ਜੀ, ਹੁਣ ਉਹ ਉੱਜੜ ਜੋ ਕਹਿ ਕੇ ਕੀ ਗੁਰੂ ਨਾਨਕ ਦੇ ਵਿਰੋਧੀ ਹੋ ਗਏ? ਗੁਰੂ ਨਾਨਕ ਨੂੰ ਪਿਆਰ ਹੀ ਇੰਨਾ ਕਰਦੇ ਸੀ, ਕਹਿੰਦੇ ਮਹਾਰਾਜ ਸਤ ਵਚਨ ਜੋ ਤੁਸੀਂ ਕਹਿ ਦਿੱਤਾ ਮਹਾਰਾਜ ਪ੍ਰਵਾਨ ਹੈ, ਆਖੋ ਸਤਨਾਮ। ਤੇ ਫੇਰ ਭਾਈ ਬਾਲਾ ਜੀ ਤੇ ਮਰਦਾਨਾ ਜੀ ਮਹਾਰਾਜ ਦੇ ਮੁਖ ਵੱਲ ਝਾਕਦੇ, ਕਹਿੰਦੇ ਪਾਤਸ਼ਾਹ ਕਮਾਲ ਹੋ ਗਈ, ਬੜਾ ਸੋਹਣਾ ਨਿਆਂ ਕੀਤਾ ਤੁਸੀਂ। ਜਿਨ੍ਹਾਂ ਨੇ ਉਜੜਨਾ ਸੀ ਉਹਨਾਂ ਨੂੰ ਤਾਂ ਕਹਿੰਦੇ ਤੁਸੀਂ ਵਸ ਜਾਓ, ਤੇ ਜਿਨ੍ਹਾਂ ਦਾ ਵਸੇਵਾ ਸੀ ਉਹਨਾਂ ਨੂੰ ਕਹਿੰਦੇ ਤੁਸੀਂ ਉੱਜੜ ਜਾਓ। ਮਹਾਰਾਜ ਹੱਸ ਕੇ ਕਹਿਣ ਲੱਗਾ, ਮਰਦਾਨਿਆ, ਕਹਿੰਦਾ ਜਿਨ੍ਹਾਂ ਨੇ ਇੱਟ ਰੋੜੇ ਮਾਰੇ ਸੀ ਨਾ, ਉਹ ਬੰਦੇ ਨਿਕੰਮੇ ਸੀ, ਉਹ ਨੀਚ ਸੀ, ਉਹ ਸ਼ਰਧਾ ਤੋਂ ਹੀਣੇ ਸੀ, ਉਹ ਰੱਬ ਤੋਂ ਟੁੱਟੇ ਹੋਏ ਸੀ। ਉਹਨਾਂ ਨੇ ਰੱਬ ਨਾਲ ਜੁੜਿਆਂ ਦਾ ਸਤਿਕਾਰ ਦਾ ਕੀ ਕਰਨਾ ਸੀ, ਉਹ ਤਾਂ ਇੱਟਾਂ ਰੋੜੇ ਮਾਰਦੇ ਨੇ। ਕਹਿੰਦੇ ਇਹੋ ਜਿਹਿਆਂ ਨੂੰ ਇੱਕ ਥਾਂ ਤੇ ਰਹਿਣਾ ਹੀ ਠੀਕ ਹੈ, ਆਖੋ ਸਤਨਾਮ। ਜੇ ਉਹਨਾਂ ਵਰਗੇ ਹੋ ਕੇ ਉਹਨਾਂ ਦੇ ਪ੍ਰਤੀ ਆਪਾਂ ਬਚਨ ਕਹਿੰਦੇ ਉੱਜੜ ਜੋ, ਉਹੋ ਜਿਹਿਆਂ ਨੇ ਉੱਜੜ ਕੇ ਆਪਦੇ ਵਰਗੇ ਹਜ਼ਾਰਾਂ ਬਣਾ ਲੈਣੇ ਸੀ, ਹਜ਼ਾਰਾਂ। ਇਸ ਕਰਕੇ ਕਹਿੰਦੇ ਉਹਨਾਂ ਸ਼ਰਧਾ ਤੋਂ ਹੀਣੇ ਪੁਰਖਾਂ ਦਾ ਕਹਿੰਦੇ ਇੱਕ ਥਾਂ ਤੇ ਵਸਣਾ ਜ਼ਰੂਰੀ ਹੈ। ਮਹਾਰਾਜ ਫਿਰ ਇਹਨਾਂ ਨੇ ਤਾਂ ਬੜਾ, ਇਹਨਾਂ ਦਾ ਕੀ ਮਤਲਬ ਹੈ? ਮਹਾਰਾਜ ਕਹਿੰਦੇ ਭਲੇ ਲੋਕ ਨੇ, ਦਿਲਦਾਰ ਲੋਕ ਨੇ, ਇਹ ਸ਼ਰਧਾਵਾਨ ਨੇ, ਇਹ ਦਇਆਵਾਨ ਨੇ, ਇਹ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾਣਗੇ। ਤੇ ਫਿਰ ਅੱਜ ਹੈ ਕਿ ਨਹੀਂ ਹੈ? ਗੁਰੂ ਨਾਨਕ ਦੇ ਵਚਨਾਂ ਨੂੰ ਜਿੱਥੇ ਹੜ੍ਹ ਆਉਂਦੇ ਨੇ, ਭੱਜੇ ਜਾਂਦੇ ਨੇ, ਲੰਗਰ ਲਾਉਂਦੇ ਜਾਂਦੇ ਨੇ। ਬਾਹਰਲੇ ਮੁਲਕਾਂ ਵਿੱਚ ਦੇਖੀਏ ਤਾਂ ਵੀ ਖਾਣ ਪੀਣ ਦੇ ਲੰਗਰ ਖੁੱਲ੍ਹੇ ਚੱਲਦੇ ਨੇ। ਆ ਕਿਸਾਨੀ ਧਰਨੇ ਲੱਗੇ, ਪੀਜੇ ਬਰਗਰ ਕਿਧਰੇ, ਬਦਾਮ ਕਿਧਰੇ, ਕਾਜੂ ਚੱਲੇ ਕਿ ਨਹੀਂ ਚੱਲੇ? ਇਹ ਗੁਰੂ ਨਾਨਕ ਦੇ ਬਚਨ ਹੀ ਨੇ। ਜੇ ਉਹ ਉਜੜੇ ਸੀ ਤਾਂ ਸਾਧ ਸੰਗਤ ਜੀ ਦੁਨੀਆ ਭਰ ਦੇ ਵਿੱਚ ਫੈਲ ਗਿਆ, ਆਖੋ ਸਤਨਾਮ। ਤੇ ਗੁਰੂ ਨਾਨਕ ਦੇ ਬਚਨਾਂ ਅਨੁਸਾਰ ਹੁਣ ਗੁਰੂ ਨਾਨਕ ਦੇ ਸ਼ਰਧਾ ਦਾ ਧਾਰ ਕੇ ਵੇਖੀਏ, ਸਤਿਗੁਰੂ ਭਲਾ ਕਰਦਾ ਹੈ, ਸਤਿਗੁਰੂ ਜੀ ਕਿਸੇ ਦਾ ਮਾੜਾ ਨਹੀਂ ਕਰਦੇ ਸਾਧ ਸੰਗਤ ਜੀ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਔਰ ਗੁਰੂ ਨਾਨਕ ਜੀ ਦੇ ਮੁਰੀਦ ਬਣ ਗਏ ਅਸੀਂ। ਇਹ ਕਿਸੇ ਦਾ ਉਜਾੜਾ ਨਹੀਂ ਮਹਾਰਾਜ, ਸਤਿਗੁਰੂ ਜੀ ਭਲਾ ਕਰਦੇ ਨੇ, ਹਰ ਇੱਕ ਦਾ ਭਲਾ ਕਰਦੇ ਨੇ। ਤੇ ਭਲੇ ਦੀ ਗੱਲ ਮਹਾਰਾਜ ਕਹਿੰਦੇ ਨੇ ਵੀ ਚੜ੍ਹਦੀ ਕਲਾ ਹੋਵੇ ਭਾਈ, ਪਰਮੇਸ਼ਰ ਨਾਮ ਦੀ ਦਾਤ ਬਖਸ਼ੇ, ਤੇਰੇ ਦੁੱਖਾਂ ਨੂੰ ਦੂਰ ਕਰੇ। ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ, ਤੂੰ ਕਰਤਾ ਕਰਨਾ ਮੈਂ ਨਹੀਂ, ਜਾਂ ਹਉ ਕਰੀ ਨਾ ਹੋਈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ। ਜਿਹੜਾ ਕੁਦਰਤ ਅਕਾਲ ਪੁਰਖ ਵਾਹਿਗੁਰੂ ਵਸਦਾ ਨਾ ਕਦੇ, ਉਹਦੀ ਮਹਿਮਾ ਕਰਿਆ ਕਰੋ, ਉਹਦੀ ਉਸਤਤ ਕਰਿਆ ਕਰੋ, ਨਾ ਕਿ ਕਿਸੇ ਬੰਦੇ ਦੇ ਬਣਾਏ, ਕਿਸੇ ਬਾਬੇ ਦੇ, ਕਿਸੇ ਪੀਰ ਦੇ, ਕਿਸੇ ਦੇਵੀ ਦੇਵਤੇ ਮਗਰ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਕੇ ਇੱਕ ਅਕਾਲ ਦੀ ਪੂਜਾ ਕਰਿਆ ਕਰੀਏ।
ਸਾਧ ਸੰਗਤ ਜੀ, ਫੇਰ ਵੇਖਿਓ ਕਿੰਨੀਆਂ ਖੁਸ਼ੀਆਂ ਤੇ ਕਿੰਨੇ ਆਨੰਦ ਹੋਣਗੇ। ਆਖੋ ਸਤਨਾਮ। ਤਾਂ ਕਰਕੇ ਮਹਾਰਾਜ ਕਹਿੰਦਾ, ਜਿਨ ਕੋ ਸਤਿਗੁਰ ਥਾਪਿਆ ਤਿਸ ਮੇਟ ਨ ਸਕੈ ਕੋਇ। ਜਿਨ੍ਹਾਂ ਗੁਰਮੁਖਾਂ ਤਾਈਂ ਸਤਿਗੁਰਾਂ ਨੇ ਸਥਾਪਨਾ ਕੀਤਾ, ਭਾਵ ਕਿਰਪਾ ਦ੍ਰਿਸ਼ਟੀ ਕੀਤੀ ਹੈ ਨਾ, ਉਹਨਾਂ ਨੂੰ ਜੋ ਵਡਿਆਈ ਸਤਿਗੁਰਾਂ ਨੇ ਦਿੱਤੀ ਹੈ ਉਹਨੂੰ ਕੋਈ ਮਿਟਾ ਨਹੀਂ ਸਕਦਾ। ਉਹਨਾਂ ਅੰਦਰ ਨਾਮ ਨਿਧਾਨ ਹੈ, ਨਾਮੋਂ ਪ੍ਰਗਟ ਹੋਏ, ਉਹਨਾਂ ਦੇ ਅੰਦਰ ਨਾਮ ਦਾ ਖਜ਼ਾਨਾ ਹੈ ਤੇ ਨਾਮ ਦੇ ਸਦਕਾ ਦੁਨੀਆ ਦੇ ਵਿੱਚ ਪ੍ਰਗਟ ਹੁੰਦੇ ਨੇ। ਨਾਉ ਪੂਜੀਐ ਨਾਉ ਮੰਨੀਐ ਅਖੰਡ ਸਦਾ ਸੱਚ ਸੋਏ। ਐ ਭਾਈ, ਉਹ ਪਰਮੇਸ਼ਰ ਦੇ ਨਾਮ ਨੂੰ ਵੀ ਸਰੀਰ ਕਰਕੇ ਪੂਜਦੇ ਐ ਤੇ ਨਾਮ ਨੂੰ ਮੰਨ ਕੇ ਮੰਨਦੇ ਨੇ ਤੇ ਉਹਨਾਂ ਨੂੰ ਫਿਰ ਕੱਢਣ ਤੋਂ ਰਹਿਤ ਸਦੀਵੀ ਸੱਚ ਸਰੂਪ ਦੀ ਪ੍ਰਾਪਤੀ ਹੁੰਦੀ ਹੈ। ਤੇ ਅਗਲੇ ਸ਼ਬਦਾਂ ਵਿੱਚ ਮਹਾਰਾਜ ਕਹਿੰਦੇ, ਖੇਊ ਖੇਹ ਰਲਾਈਐ ਤਾਂ ਜੀਉ ਕਿਹਾ ਹੋਏ। ਮਨਮੁਖਾਂ ਦਾ ਮਿੱਟੀ ਭਾਵ ਸਰੀਰ ਜੋ ਪੰਜ ਤੱਤਾਂ ਦਾ ਬਣਿਆ, ਜਦੋਂ ਪਰਮੇਸ਼ਰ ਜੀ ਮਿੱਟੀ 'ਚ ਰਲਾ ਦਿੰਦੇ ਐ ਤਾਂ ਜੀਵਾਂ ਦਾ ਹਾਲ ਕਿਹੋ ਜਿਹਾ ਹੁੰਦਾ, ਭਾਵ ਮਨਮੁਖ ਜੀਵਾਂ ਦਾ ਪਤਾ ਨਹੀਂ ਕਿ ਕਰਮਾਂ ਅਨੁਸਾਰ ਕਿਹੋ ਜਿਹੀ ਹਾਲਤ ਹੁੰਦੀ ਹੋਵੇਗੀ, ਅਰਥਾਤ ਬੁਰੀ ਹੁੰਦੀ ਹੈ। ਜਲੀਆਂ ਸਭ ਸਿਆਣਪਾਂ ਉੱਠੀ ਚੱਲਿਆ ਰੋਏ, ਤਦ ਉਹਨਾਂ ਦੀਆਂ ਸਾਰੀਆਂ ਸ਼ਾਸਤਰਾਂ ਬੁੱਧੀ ਦੀਆਂ ਸਿਆਣਪਾਂ ਚਤੁਰਾਈਆਂ ਵੀ ਸੜ ਜਾਂਦੀਆਂ ਨੇ ਤੇ ਅੰਤ ਸਮੇਂ ਰੋਂਦੇ ਹੋਏ ਪਰਲੋਕ ਨੂੰ ਚਲੇ ਜਾਂਦੇ ਨੇ। ਨਾਨਕ ਨਾਮ ਨਾ ਵਿਸਰੈ ਦਰ ਗਿਆ ਕਿਆ ਹੋਏ। ਸਤਿਗੁਰੂ ਜੀ ਕਥਨ ਕਰਦੇ ਨੇ ਕਿ ਭਾਈ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਭੁਲਾ ਦਿੱਤਾ ਨਾ, ਕਹਿੰਦੇ ਉਹਨਾਂ ਦਾ ਦਰਗਾਹ ਦੇ ਵਿੱਚ ਗਿਆ ਕੀ ਹਾਲ ਹੋਵੇਗਾ, ਬਹੁਤ ਬੁਰਾ ਹਾਲ ਹੋਵੇਗਾ। ਜਿਵੇਂ ਆਤਮ ਪੁਰਾਣ ਵਿੱਚ ਲਿਖਿਆ ਹੈ ਕਿ ਜਿਸ ਵੇਲੇ ਸਰੀਰ ਸੁੱਟਦਾ ਹੈ ਨਾ, ਉਸ ਵੇਲੇ ਮਨ ਜੜ ਹੋ ਜਾਂਦਾ ਹੈ। ਜਿਵੇਂ ਜ਼ਖਮ ਤੋਂ ਕੀੜਾ ਡਿੱਗ ਕੇ ਸਾਧ ਸੰਗਤ ਜੀ ਜੜ ਜਿਹਾ ਹੋ ਜਾਂਦਾ ਹੈ, ਇਸੇ ਪ੍ਰਕਾਰ ਚਾਰ ਘੜੀਆਂ ਲਈ ਤਾਂ ਨਿਰੇ ਪੁੰਨੀ ਦਾ ਮਨ ਵੀ ਬੇਹੋਸ਼ ਹੋ ਜਾਂਦਾ ਹੈ। ਤੇ ਜਦੋਂ ਮੂਰਛਾ ਹੱਟ ਟੁੱਟਦੀ ਹੈ ਨਾ, ਉਸ ਵੇਲੇ ਉਹ ਵਾਸ਼ਨਾ ਫੁਰ ਆਉਂਦੀ ਹੈ, ਜਿਸ ਜੂਨ ਵਿੱਚ ਜਾਣਾ ਹੁੰਦਾ ਹੈ ਪਰਮੇਸ਼ਰ ਵੱਲੋਂ ਫਿਰ ਉਸ ਪਾਸੇ ਤੋਰਿਆ ਜਾਂਦਾ ਹੈ। ਇਸ ਦੀਆਂ ਸਿਆਣਪਾਂ ਜਲ ਜਾਂਦੀਆਂ ਨੇ ਤੇ ਦਰਗਾਹ ਵਿੱਚ ਨੰਗੇ ਦੋਜ਼ਖ ਦੇਖ ਕੇ ਡਰਦੇ ਪਛਤਾਵਾ ਹੁੰਦਾ। ਜੈਸਾ ਆਸਾ ਦੀ ਵਾਰ ਵਿੱਚ ਮੇਰੇ ਪਾਤਸ਼ਾਹ ਲਿਖਦੇ ਆ, ਨੰਗਾ ਦੋਜ਼ਖ ਚਾਲਿਆ ਤਾਂ ਦਸੈ ਖਰਾ ਡਰਾਵਨਾ, ਕਰ ਔਗਣ ਪਛੋਤਾਵਨਾ। ਦਰਗਾਹ ਵਿੱਚ ਬੜੀ ਬੁਰੀ ਹਾਲਤ ਹੁੰਦੀ ਹੈ, ਜੈਸਾ ਕਿ ਕਮਾਂਦਾ ਹੈ ਅਰ ਕਾਗਦਾ ਹੈ, ਕੁਨੇ ਕੋਇ ਲੇਹਾ ਮੰਦੇ ਅਮਲ ਕਰੇਂਦਿਆਂ ਇਹ ਸਜ਼ਾ ਤਿਨਾਹਾ। ਕਹਿੰਦੇ ਭਾਈ ਫਿਰ ਅਮਲ ਜੇ ਮਾੜੇ ਕੀਤੇ ਹੁੰਦੇ ਨਾ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦਰਗਾਹ ਵਿੱਚ ਵੀ ਸਜ਼ਾ ਮਿਲਦੀ ਹੈ। ਇਸ ਕਰਕੇ ਭਗਤ ਫਰੀਦ ਸਾਹਿਬ ਜੀ ਕਹਿੰਦੇ, ਫਰੀਦਾ ਅਮਲ ਜੇ ਕੁੱਤੇ ਦੁਨੀ ਵਿੱਚ ਦਰਗਹਿ ਆਏ ਕੰਮ। ਜੇ ਗੁਰੂ ਦੇ ਬਚਨਾਂ ਤੇ ਅਮਲ ਕਰਾਂਗੇ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਵਿੱਚ ਵੀ ਕੰਮ ਆਉਂਦੇ ਆ। ਆਓ ਗੁਰੂ ਨਾਨਕ ਦੀ ਇਸ ਪਾਵਨ ਸ਼ਬਦ ਦੇ ਸਿਧਾਂਤ ਤੇ ਚੱਲ ਕੇ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਪ੍ਰਤੀ ਸ਼ਰਧਾ ਵਿਸ਼ਵਾਸ ਭਾਵਨਾ ਬਣਾਈਏ ਕਿ ਸਾਡੇ ਲਈ ਰੱਬ ਕੌਣ ਹੈ ਭਾਈ?
ਸਾਡੇ ਲਈ ਗੁਰੂ ਸਾਹਿਬ ਕਹਿੰਦੇ ਪੋਥੀ ਪਰਮੇਸ਼ਰ ਕਾ ਥਾਨ, ਪੋਥੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਤੀ ਸੰਬੋਧਨ ਕੀਤਾ ਸਤਿਗੁਰਾਂ ਨੇ ਕਿ ਪਰਮੇਸ਼ਰ ਦਾ ਥਾਂ ਹੈ, ਰੱਬ ਦਾ ਘਰ ਹੈ। ਕੇਵਲੋ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣੀਏ। ਸੋ ਆਓ ਅਰਦਾਸ ਬੇਨਤੀ ਕਰੀਏ, ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਇਤਿਹਾਸ ਵਾਚਦੇ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਗੁਰੂ ਸਾਹਿਬ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।